ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਵਧੀਆ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ ਡਾਕਟਰ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ ਵੱਡੀ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਮੂੰਹੋਂ ਦੋ ਦੰਦ ਹੈਗੀ ਪਿਓਰ, ਤੇ ਅੱਜ ਇਹਦੇ ਬੱਤੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਓਕੇ,
ਤੇ ਥੱਲੇ ਝੋਲੀ ਝੂਲੀ ਦਾ ਤਾਂ ਜਿਵੇਂ ਕਹਿੰਦਾ ਲੇਖਾ ਹੀ ਕੋਈ ਨਹੀਂ ਬੱਚੀ ਦੇ।
ਠੀਕ ਹੈ ਜੀ, ਠੀਕ ਆ। ਝੋਲੀ ਨੇੜ ਤੋਂ ਚੈੱਕ ਕਰਵਾਉਂਦੇ, ਚਾਰ ਥਣ, ਕੱਲਾ ਕੱਲਾ ਥਣ, ਗੱਬਣ ਵਾਲੀ ਝੋਲੀ ਲਈ ਫਿਰਦੀ ਹੈ ਕਰਮ ਵਾਲੀ, ਸੀਲ ਫੁੱਲ ਆ।
ਲੈ ਹੁਣ ਦਿਖਾ ਦੇ ਪਿੱਛੋਂ, ਬਹੁਤ ਜ਼ਿਆਦਾ ਚੰਗੀ ਝੋਲੀ ਆ। ਲੈ ਝੋਲੀ ਦਿਖਾ ਦੇ ਪਹਿਲਾਂ,
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਆ। ਲੈ ਕਿਆ ਬਾਤ ਆ ਬਾਈ, ਫੇਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬਹੁਤ ਜ਼ਿਆਦਾ ਚੰਗੀ ਝੋਲੀ ਆ। ਬਾਕੀ ਵੱਡੀ ਬੁੱਢੀ ਬਹੁਤ ਹੈਗੀ ਬੱਚੀ, ਕੁਆਲਿਟੀ ਦੇਖ ਬੱਚੀ, ਫੇਸ ਦੀ ਬਿਊਟੀ, ਬਰੀਡ ਬਹੁਤ ਚੰਗੀ ਹੈਗੀ ਬੱਚੀ, ਜਿੰਨੀ ਵੀ ਹੈਗੀ ਸੋਹਣਾ ਢਾਂਚਾ ਹੈਗਾ।
ਹਾਂ, ਫੁੱਲ ਕੱਦ, ਫੁੱਲ ਬਰੀਡ, ਫੇਸ ਬੋਦੀ ਬਾਦੀ ਪੂਰੀ ਚੰਗੀ। ਹੂੰ, ਸਨੱਖ ਪੁਣਾ ਫੁੱਲ, ਸਹੀ ਆ।
ਤੇ ਚਾਲੀ ਚਾਰ ਬੱਤੀ ਦੇ ਸੀਮਨ ਦੀ ਹੈਗੀ, ਤੇ ਇਹਦੇ ਜਿਹੜਾ ਏ ਬੀ ਐਸ ਦਾ ਲੱਗਿਆ ਹੋਇਆ ਕੈਸਨੋਵਾ ਬਾਲ।
ਠੀਕ ਆ, ਓਕੇ, ਠੀਕ ਆ ਬਾਈ।
ਹਾਂਜੀ,
ਬਰੀਡ ਬਹੁਤ ਹੈ ਯਾਰ ਬੱਚੀ ਤੇ ਹਨਾ ਬਾਈ।
ਬਾਕੀ ਸਟਰਕਚਰ ਢਾਂਚਾ ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣਾ ਮਜ਼ਬੂਤ ਢਾਂਚਾ ਹੈਗਾ।
ਹੂੰ, ਟੀਕੇ ਦੇ ਜਮਾ ਕਾਬਲ ਵੀ ਆ, ਟੀਕਾ ਭਰਿਆ ਵਾ ਵੀ ਆ, ਇਹ ਨਹੀਂ ਹੈਗਾ ਵੀ ਟੀਕੇ ਦੇ ਕਾਬਲ ਨਹੀਂ।
ਇਹਦੇ ਬੱਤੀ ਦਿਨ ਹੋ ਗਏ ਡਾਕਟਰ ਟੀਕਾ ਭਰੇ ਨੂੰ।
ਹੂੰ,
ਬਾਕੀ ਸਟਰਕਚਰ ਦੇਖ ਲਾ ਹੁਣ ਤੂੰ ਬੱਚੀ ਦਾ ਖੜਨ ਦਾ ਢਾਂਚਾ, ਸਟਾਈਲ, ਡਿਜ਼ਾਈਨਿੰਗ ਬਹੁਤ ਜ਼ਿਆਦਾ ਚੰਗੀ ਹੈਗੀ ਬੱਚੀ ਦੀ।
ਸਹੀ ਹੈ, ਸਹੀ ਹੈ। ਹੂੰ, ਸਹੀ ਗੱਲ।
ਆਹ ਦੇਖ ਲਾ ਹੁਣ ਤੂੰ ਬੱਚੀ ਦਾ ਡਿਜ਼ਾਈਨ,
ਫੇਸ ਫੂਸ ਬੜਾ ਚੰਗਾ ਲੈ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ, ਕਿਆ ਬਾਤ ਆ।
ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ।
ਤੇ ਮੁੱਲ ਕੀ ਹੈ ਜਾਇਜ਼ ਆ ਬਾਈ?
ਮੁੱਲ ਡਾਕਟਰ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਿਆ, ਤੀਹ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ ਇਹ।
ਠੀਕ ਆ ਬਾਈ, ਤੀਹ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਵੱਛੀ ਬਹੁਤ ਚੰਗੀ ਆ ਬਾਈ, ਕੱਦ ਵਾਲੀ ਆ, ਬਰੀਡ ਵਾਲੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ।
ਹਾਂਜੀ, ਡਾਕਟਰ ਇੰਨੀ ਕੀ ਚੰਗੀ ਬੱਚੀ ਆ ਵੀ ਪਹਿਲੇ ਸੂਏ ਬੱਚੀ ਤੀਹ ਕਿਲੋ ਦੁੱਧ ਚਵਾ ਦੂ ਚੰਗੀ ਸਾਂਭਗੀ।
ਠੀਕ ਆ ਬਾਈ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਢਾਂਚਾ ਬੱਚੀ ਦਾ, ਸੋਹਣਾ ਸਟਰਕਚਰ ਹੈਗਾ।
ਹੂੰ, ਸਹੀ ਆ ਬਾਈ।
ਹਾਂਜੀ,
ਹੂੰ, ਅੱਗੇ ਦੋ ਨੰਬਰ, ਇਹਦੀ ਕਿੰਨੀ ਉਮਰ ਆ?
ਬਾਕੀ ਅੱਜ ਜਿਹੜਾ ਮੇਨ ਆਫਰ ਹੈਗਾ ਆਪਣਾ, ਜੇ ਕੋਈ ਬੰਦਾ ਤਿੰਨੇ ਬੱਚੀਆਂ ਇਕੱਠੀਆਂ ਲੈਂਦਾ ਹੈਗਾ ਤਾਂ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰ ਦਿਆਂਗੇ ਆਪਾਂ, ਸੌ ਕਿਲੋਮੀਟਰ ਹੋਵੇ, ਡੇਢ ਸੌ ਕਿਲੋਮੀਟਰ ਹੋਵੇ।
ਹਾਂਜੀ, ਠੀਕ ਆ, ਠੀਕ ਆ ਬਾਈ। ਤਿੰਨਾਂ ਬੱਚੀਆਂ ਦਾ ਮੁੱਲ ਜਿਹੜਾ ਸੱਠ ਹਜ਼ਾਰ ਰੁਪਏ।
ਆਹ ਬੱਚਾ ਹੈਗਾ ਡਾਕਟਰ ਦਸ ਕੁ ਮਹੀਨਿਆਂ ਦਾ, ਬੱਚੇ ਦਾ ਢਾਂਚਾ ਬਹੁਤ ਜ਼ਿਆਦਾ ਚੰਗਾ ਹੈਗਾ, ਥਣ ਵੀ ਥੱਲੇ ਚਾਰ ਹੀ ਆ, ਕੋਈ ਐਕਸਟਰਾ ਫੋਰ ਛਾਂਗ ਹੈ ਨਹੀਂਗੀ।
ਓਕੇ। ਹੂੰ, ਠੀਕ ਆ। ਹੂੰ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ।
ਬਾਕੀ ਫੇਸ ਦੀ ਬਿਊਟੀ ਦੇਖ ਲੈ ਬੱਚੀ ਦੀ। ਤੇ ਸਿੰਗਲ ਬੱਚੀ ਦਾ ਡਾਕਟਰ ਮੁੱਲ ਵੀਹ ਹਜ਼ਾਰ ਰੁਪਇਆ ਕਰਦੇ ਆ ਜੀ ਇਹਦਾ।
ਠੀਕ ਆ ਬਾਈ।
ਹਾਂਜੀ,
ਸਿੰਗਲ ਦਾ ਰੇਟ ਆ ਜਿਹੜਾ ਵੀਹ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਵੱਛੀ ਚੰਗੀ ਆ, ਕੁਆਲਿਟੀ ਦੇਖੋ, ਪ੍ਰਿੰਟ ਚੈੱਕ ਕਰੋ, ਝੋਲੀ ਚੈੱਕ ਕਰੋ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਚ ਫੁੱਲ ਆ ਬਈ, ਕਿਆ ਬਾਤ।
ਮਾਨਤਾਨ ਕਰ ਦਾਂਗੇ ਜੀ ਮੌਕੇ ਤੇ।
ਤੋਰਾ ਦੇਖੋ ਕਿ ਨਹੀਂ।
ਤੋਰੇ ਤਾਰੇ ਦੀਆਂ ਡਾਕਟਰ ਪੂਰੀਆਂ ਸਾਫ਼ ਬੱਚੀਆਂ ਨੇਗੀਆਂ।
ਹੂੰ, ਸਹੀ ਗੱਲ ਆ। ਤੇ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ।
ਮੁੱਲ ਡਾਕਟਰ ਦਾ ਵੀਹ ਹਜ਼ਾਰ ਹੈਗਾ ਸਿੰਗਲ ਦਾ, ਤੇ ਬਾਕੀ ਤਿੰਨਾਂ ਦਾ ਤਾਂ ਸੱਠ ਹਜ਼ਾਰ ਦੱਸ ਹੀ ਦਿੱਤਾ, ਜਮਾ ਜੈਨੂਅਲ ਜਿਹਾ ਰੇਟ ਹੈਗਾ।
ਹਾਂ, ਸਹੀ ਆ ਬਾਈ। ਹੂੰ,
ਐਕਸਟਰਾ ਕੋਈ ਡਾਕਟਰ ਫੋੜ ਛਾਂਗ ਹੈ ਨਹੀਂ, ਫੋੜ ਛਾਂਗ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਝੋਲੀ ਦੇਖ, ਇੱਕ ਨੰਬਰ, ਚਾਰ ਹੀ ਥਣ, ਬਰੀਡ ਫੁੱਲ ਆ ਬਾਈ, ਕਿਆ ਬਾਤ ਆ।
ਚਾਰ ਹੀ ਥਣ ਹੋਣਗੇ।
ਅੱਗੇ ਆ ਗਿਆ ਜਰਸੀ ਦਾ ਬੱਚਾ।
ਕਿੰਨੀ ਉਮਰ ਹੈ ਦੀ?
ਬਹੁਤ ਸੋਹਣਾ ਬੱਚਾ ਡਾਕਟਰ, ਅੱਠਾਂ ਕੁ ਮਹੀਨਿਆਂ ਦਾ ਬੱਚਾ ਹੀ ਹੈਗਾ। ਬੱਚੇ ਦਾ ਫੇਸ ਦੇਖਣ ਵਾਲਾ ਹੈਗਾ, ਢਾਂਚਾ।
ਓਕੇ, ਫੇਸ ਬੜਾ ਪਿਆਰਾ, ਚਮਕ ਚੰਗੀ ਹੈ ਨਾ।
ਤੇ ਬਾਕੀ ਪਿੱਠ ਪੁੜੀ ਦੀ ਚੜਾਈ ਦੇਖ ਬੱਚੇ ਦੀ, ਐਨ ਜਮਾ ਸਿੱਧਾ ਪੱਧਰ ਹੈਗਾ ਬੈਕ ਸਾਈਡ ਤੋਂ, ਲਿੱਸਾ ਲਾਮਾ ਨਹੀਂ ਹੈਗਾਗਾ।
ਹੂੰ, ਕਿਆ ਬਾਤ, ਸਹੀ ਗੱਲ ਆ ਬਾਈ। ਫੁੱਲ ਚਮਕਾ, ਫੁੱਲ ਬਰੀਡ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਟੋਆ ਟੂਆ ਚੰਗਾ, ਸਨੱਖ ਬਣਾ ਬੱਚੀ ਚ ਫੁੱਲ ਆ, ਫੁੱਲ ਬਰੀਡ ਆ।
ਬਾਕੀ ਲੱਤਾਂ ਲੁੱਤਾਂ ਦੀ ਬਹੁਤ ਜ਼ਿਆਦਾ ਸਾਫ ਅੱਛੀ ਹੈਗੀ,
ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਆ। ਚਮਕ ਚਮਕ ਬਹੁਤ ਆ ਨਾ।
ਚਮਕ ਚੁੰਕ ਪੂਰੀ ਫੁੱਲ ਆ ਡਾਕਟਰ ਬੱਚੇ ਦੀ,
ਹੂੰ, ਸਹੀ ਗੱਲ। ਬਿਊਟੀ ਚੈੱਕ ਕਰ ਲਓ, ਇੱਕ ਨੰਬਰ ਆ। ਉੱਤੋਂ ਪੱਧਰ ਪੁੱਧਰ ਕਰਮ ਵਾਲੀ, ਬੱਚਾ ਬਹੁਤ ਚੰਗਾ, ਬਰੀਕੀ ਚ ਫੁੱਲ ਆ ਹਨਾ।
ਬਹੁਤ ਜ਼ਿਆਦਾ ਚੰਗਾ ਬੱਚਾ ਡਾਕਟਰ।
ਹੂੰ, ਝੋਲੀ ਦੇਖੋ ਬਾਈ, ਕਮਾਲ ਦੀ ਹੈ।
ਬਰੀਕੀ ਚ ਝੋਲੀ ਝੂਲੀ ਤਾਂ ਜਮਾ ਬਾਹਲੀ ਜ਼ਿਆਦਾ ਚੰਗੀ ਹੈ ਬੱਚੀ ਥੱਲੇ।
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਬਾਕੀ ਸਮਿਆ ਹੋਇਆ ਬੱਚਾ ਹੈਗਾ।
ਸਹੀ ਆ। ਹੂੰ, ਮੁੱਲ ਇਹਦਾ ਵੀਹ ਹਜ਼ਾਰ ਆ ਜੀ।
ਨਹੀਂ ਮੁੱਲ ਡਾਕਟਰ ਦੇਣ ਨੂੰ ਜਿਹੜਾ ਮਰਜ਼ੀ ਕਰਾ ਲਾ, ਪੰਦਰਾਂ ਹਜ਼ਾਰ ਰੁਪਏ ਦਾ ਜਮਾ ਫਿਕਸ ਰੇਟ ਬੱਚਾ ਦੇਵਾਂਗੇ ਆਪਾਂ ਇਹ।
ਓਕੇ ਬਾਈ, ਠੀਕ ਆ ਬਾਈ।
ਹਾਂਜੀ, ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ,
ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪੰਦਰਾਂ।
ਪਰ ਪੰਦਰਾਂ ਹਜ਼ਾਰ ਰੁਪਏ ਦਾ ਫਿਕਸ ਹੀ ਰੇਟ ਹੈਗਾ।
ਓਕੇ ਬਾਈ, ਠੀਕ ਆ।
ਹਾਂਜੀ, ਸਟਰਕਚਰ ਦੇਖਣ ਵਾਲਾ ਬੱਚੀ ਦਾ।
ਹੂੰ, ਸਹੀ ਗੱਲ ਆ ਬਾਈ। ਥਣ ਦੇਖੀ ਬਾਈ, ਥਣ ਝੋਲੀ ਦੀ ਵੀ ਇੱਕ ਨੰਬਰ ਆ, ਚਾਰ ਥਣ, ਕੱਲਾ ਕੱਲਾ ਥਣ, ਵਲ ਵੁਲ ਪੂਰੇ ਆ ਕਰਮ ਵਾਲੀ ਦੇ, ਬਿਊਟੀ ਇੱਕ ਨੰਬਰ।
ਲੈ ਹੁਣ ਪੈਟ ਪੁੜੇ ਦੀ ਚੜਾਈ ਦੇਖ ਐਨ। ਬਾਕੀ ਬੱਚੀ ਐ ਹੁਣ ਤੂੰ ਦੇਖ ਲੈ ਵੀ ਉੱਪਰ ਦੀ ਜਮਾ ਪੱਧਰ ਹੈਗੀ,
ਹੂੰ, ਸਹੀ ਗੱਲ ਆ ਬਾਈ।
ਐ ਥੋੜੀ ਆ ਵੀ ਕੋਈ ਉੱਚੀ ਨੀਵੀਂ ਜੀ ਕੁੱਬੀ ਜੀ ਹੈਗੀ ਬੱਚੀ। ਤੇ ਬਾਕੀ ਫੇਸ ਦੀ ਬੱਚੀ ਬਹੁਤ ਜ਼ਿਆਦਾ ਚੰਗੀ ਹੈਗੀ।
ਹੂੰ, ਫੇਸ ਫੂਸ, ਬੋਦੀ ਬਾਦੀ, ਸਨੱਖ ਫਣਾ ਫੁੱਲ ਆ ਬਾਈ, ਕਿਆ ਬਾਤ ਆ। ਖਿੱਚ ਕੇ ਜੇ ਮੁੱਲ ਰੱਖਦਾ ਬਾਈ, ਬਾਈ ਜਮਾ ਜਾਇਜ਼ ਮੁੱਲ ਆ।
ਜਮਾ ਡਾਕਟਰ ਆਪਣੇ ਖਿੱਚਵੇਂ ਜੇ ਰੇਟ ਹੀ ਹੈਗੇ, ਤਿੰਨਾਂ ਦਾ ਸੱਠ ਹਜ਼ਾਰ ਰੁਪਇਆ ਮੁੱਲ ਹੈਗਾ ਤੇ ਪਹੁੰਚ ਕਰ ਦਿਆਂਗੇ ਤਿੰਨਾਂ ਦੀ ਆਪਾਂ, ਜੇ ਕੋਈ ਆਂਦਾ ਇਕੱਠੀਆਂ ਲੈਂਦਾਗਾ।
ਹੂੰ, ਤਿੰਨਾਂ ਦਾ ਸੱਠ ਹਜ਼ਾਰ। ਓਕੇ ਬਾਈ, ਠੀਕ ਆ ਬਾਈ।
ਹਾਂਜੀ,
ਤੇ ਬਰੀਡ ਇੱਕ ਨੰਬਰ ਆ, ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦੀਆਂ, ਤੇ ਮੁੱਲ ਜਮਾ ਜਾਇਜ਼ ਆ। ਉਹ ਬੱਚੀ ਦੇ ਤਾਂ ਟੀਕਾ ਭਰਿਆ ਵਾ, ਤੇ ਆ ਵੀ ਸੇਤੂ ਹੀ ਟੀਕਾ ਲੈ ਲੂਗੀ ਹਨਾ ਬਾਈ।
ਉਹਦੇ ਵੱਡੀ ਦਾ ਡਾਕਟਰ ਟੀਕਾ ਭਰਿਆ, ਉਹ ਤਾਂ ਲੇਖਾ ਜੋਖਾ ਹੀ ਨਹੀਂਗਾ। ਹਾਂ,
ਹੂੰ, ਤੇ ਜਰਸੀ ਦਾ ਬੱਚਾ ਵੀ ਟੀਕਾ ਸੇਤੂ ਹੀ ਲੈ ਲੂਗਾ, ਵਜਣੇ ਪਿਆ ਵਾ।
ਜਰਸੀ ਦਾ ਬੱਚਾ ਹੁਣ ਬੈਕ ਸਾਈਡ ਤੋਂ ਦੇਖ ਵੀ ਕਿੰਨਾ ਚੰਗਾ ਹੈਗਾ। ਆਹ ਬੱਚੀ ਦੀ ਬੋਦੀ ਬੂਦੀ ਦੇਖ ਵੱਡੀ ਦੀ, ਬਿਊਟੀ ਕਿੰਨੀ ਹੈਗੀ, ਤੇ ਥੱਲੇ ਝੋਲੀ ਦਾ ਲੇਖਾ ਹੀ ਕੋਈ ਨਹੀਂ।
ਹੂੰ, ਸਹੀ ਗੱਲ ਆ। ਹੂੰ, ਲੈ ਚਾਰ ਥਣ, ਕੱਲਾ ਕੱਲਾ ਥਣ।
ਨਾਰਮਲ ਜੀ ਗੱਲ ਆ ਡਾਕਟਰ, ਤੀਹ ਕਿਲੋ ਦੁੱਧ ਪੋਲੇ ਹੱਥ ਨਾਲ ਦੇ ਦੂਗੀ ਬੱਚੀ, ਚੰਗੀ ਸਾਂਭਣ ਵਾਲੀ ਥਾਂ ਬਾਗੀ। ਬੱਚੀ ਥੱਲੇ ਅੱਜ ਝੋਲ ਦੇਖ, ਸੀਲ ਠੰਡੀਆਂ ਦਾ ਜਿਵੇਂ ਕਹਿੰਦਾ ਲੇਖਾ ਕੋਈ ਨਹੀਂ।
ਠੀਕ ਹੈ ਬਾਈ। ਹੂੰ, ਲੇਖਾ ਕੋਈ ਨਹੀਂ, ਸਹੀ ਹੈ ਬਾਈ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।